ਹੈਲੋ ਸਾਥੀਓ, ਆਪਾਂ ਗੱਲ ਕਰਾਂਗੇ ਗੋਭੀ ਦੀ ਖੇਤੀ ਬਾਰੇ। ਜਿਹੜੇ ਵੀਰ ਅਗੇਤੀ ਗੋਭੀ ਲਾਉਂਦੇ ਆ ਜੁਲਾਈ ਦੇ ਵਿੱਚ, ਤਾਂ ਉਹਨਾਂ ਨੂੰ 5-7 ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਇਹਨਾਂ ਟਿਪਸ ਦਾ ਧਿਆਨ ਰੱਖ ਕੇ ਆਪਾਂ ਅਗੇਤੀ ਗੋਭੀ ਤੋਂ ਇੱਕ ਚੰਗੀ ਹਾਰਵੈਸਟਿੰਗ ਲੈ ਸਕਦੇ ਹਾਂ, ਚੰਗਾ ਮੁਨਾਫਾ ਲੈ ਸਕਦੇ ਹਾਂ। ਕਿਉਂਕਿ ਜੁਲਾਈ ਦੇ ਵਿੱਚ ਜਦੋਂ ਆਪਾਂ ਗੋਭੀ ਦੀ ਅਗੇਤੀ ਪਨੀਰੀ ਲਾਉਣੇ ਆ, ਤਾਂ ਇਸ ਸਮੇਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਪਊਗਾ ਮੌਸਮ ਦਾ। ਅਤੇ ਮੌਸਮ ਦਾ ਆਪਾਂ ਨੂੰ ਅੱਜ ਕੱਲ੍ਹ YouTube 'ਤੇ ਸਰਚ ਕਰਕੇ ਵੀ ਪਤਾ ਲੱਗ ਜਾਂਦਾ ਕਈ ਚੈਨਲਾਂ ਤੋਂ, ਜਾਂ ਆਪਾਂ ਗੂਗਲ 'ਤੇ ਇਹਦੇ ਬਾਰੇ ਪਤਾ ਆਪਾਂ ਨੂੰ ਲੱਗ ਜਾਂਦਾ। ਕਿਉਂਕਿ ਸਾਥੀਓ, ਬੀਜ ਵੀ ਜ਼ਿਆਦਾ ਮਹਿੰਗਾ ਅਤੇ ਬਾਕੀ ਜਦੋਂ ਇੱਕ ਵਾਰੀ ਖਰਾਬ ਹੋ ਜੇ ਬੀਜ, ਤਾਂ ਆਪਣੀ ਮਿਹਨਤ ਵੀ ਬੇਕਾਰ ਜਾਂਦੀ ਹੈ ਅਤੇ ਸਮਾਂ ਜਿਹੜਾ ਹੈਗਾ ਬਰਬਾਦ ਹੁੰਦਾ ਅਤੇ ਆਪਣੀ ਫਸਲ ਆ ਜੋ ਉਹ ਲੇਟ ਹੋ ਜਾਂਦੀ ਹੈ। ਇਸ ਲਈ ਮੌਸਮ ਨੂੰ ਧਿਆਨ 'ਚ ਰੱਖ ਕੇ ਆਪਾਂ ਇਹਦੀ ਪਹਿਲਾਂ ਪਨੀਰੀ ਬੀਜਣੀ ਹੈ, ਪਹਿਲੀ ਗੱਲ। ਅਤੇ ਦੂਸਰੀ ਗੱਲ ਸਾਥੀਓ, ਆਪਾਂ ਚੋਣ ਕਰਨੀ ਆ ਜਗ੍ਹਾ ਦੀ, ਜਗ੍ਹਾ ਜ਼ਮੀਨ ਦੀ, ਉਹ ਵੀ ਆਪਾਂ ਨੂੰ ਪਨੀਰੀ ਬੀਜਣ ਵਾਸਤੇ ਉੱਚੀ ਜ਼ਮੀਨ ਦੀ ਆਪਾਂ ਨੂੰ ਚੋਣ ਕਰਨੀ ਪੈਂਦੀ ਆ ਅਗੇਤੀ ਇਹ ਪਨੀਰੀ ਗੋਭੀ ਦੀ ਲਾਉਣ ਲਈ, ਕਿਉਂਕਿ ਜੁਲਾਈ ਦੇ ਵਿੱਚ ਬਰਸਾਤ ਦਾ ਮੌਸਮ ਹੁੰਦਾ, ਮੀਂਹ ਦਾ ਮੌਸਮ ਹੁੰਦਾ, ਜਿਸ ਕਾਰਨ ਨੀਵੀਂ ਜਗ੍ਹਾ 'ਤੇ ਪਾਣੀ ਖੜ੍ਹ ਜਾਂਦਾ ਅਤੇ ਜਾਂ ਆਪਾਂ ਨੂੰ ਪਾਣੀ ਦੀ ਕੋਈ ਨਿਕਾਸੀ ਦਾ ਇਹਦਾ ਪ੍ਰਬੰਧ ਵੀ ਆਪਾਂ ਨੂੰ ਹੋਣਾ ਜ਼ਰੂਰੀ ਆ। ਦੂਸਰੀ ਗੱਲ ਇਹ ਵੀ ਆਪਾਂ ਨੂੰ ਧਿਆਨ ਦੇ ਵਿੱਚ ਰੱਖਣੀ ਬਹੁਤ ਜ਼ਰੂਰੀ ਆ। ਤੀਸਰੀ ਗੱਲ ਸਾਥੀਓ, ਆਪਾਂ ਨੂੰ ਇਹ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਆਪਾਂ ਬੈੱਡ ਬਣਾ ਕੇ ਜੇ ਪਨੀਰੀ ਬੀਜ ਦਈਏ ਤਾਂ ਉਹ ਜ਼ਿਆਦਾ ਵਧੀਆ, ਕਿਉਂਕਿ ਬੈੱਡਾਂ ਦੇ ਉੱਪਰ ਪਾਣੀ ਮਤਲਬ ਜਿਹੜਾ ਹੈਗਾ ਉਹ ਨੀਚੇ ਖਾਲੀਆਂ ਦੇ ਵਿੱਚ ਚਲਿਆ ਜਾਂਦਾ ਅਤੇ ਜੋ ਆਪਣੇ ਗੋਭੀ ਦੇ ਪਲਾਂਟਸ ਆ ਉਹ ਮੀਂਹ ਦੀ ਮਾਰ ਤੋਂ ਬਚ ਜਾਂਦੇ ਆ।
ਇਸ ਲਈ ਅਗੇਤੀ ਗੋਭੀ ਦੀ ਪਨੀਰੀ ਜੇ ਆਪਾਂ ਬੈੱਡਾਂ 'ਤੇ ਲਾਈਏ ਤਾਂ ਮੇਰੇ ਹਿਸਾਬ ਨਾਲ ਉਹ ਜ਼ਿਆਦਾ ਵਧੀਆ। ਇਸ ਤੋਂ ਅੱਗੇ ਸਾਥੀਓ, ਆਪਾਂ ਨਾ ਆ ਜਾਂਦਾ ਬੀਜ ਦਾ ਕਿ ਆਪਾਂ ਬੀਜ ਕਿਹੜਾ ਬੀਜੀਏ। ਬੀਜ ਆਪਾਂ ਇੱਕ ਨੰਬਰ 'ਤੇ ਤਾਂ ਆਉਂਦਾ ਸਿੰਜੈਂਟਾ ਦਾ ਹੀ, ਕੋਈ ਚੰਗੀ ਕੰਪਨੀ ਦਾ ਆਪਾਂ ਸਿੰਜੈਂਟਾ ਦੇ ਵਿੱਚੋਂ ਜਿਹੜਾ ਹੈਗਾ ਉਸ ਤਰ੍ਹਾਂ ਦਾ ਵਰਾਇਟੀ ਚੰਗੀ ਲੈ ਕੇ ਆਪਾਂ ਅਗੇਤੀ ਬੀਜ ਸਕਦੇ ਹਾਂ ਅਤੇ ਸੈਮੀਨਸ ਦੇ ਵੀ ਬੀਜ ਚੰਗੇ ਹੁੰਦੇ ਆ। ਇਸ ਤੋਂ ਬਿਨਾਂ ਜੇ ਆਪਾਂ ਦੇਸੀ ਕੰਪਨੀਆਂ ਦੇ ਵਿੱਚ ਦੇਖੀਏ ਤਾਂ ਅਗੇਤੇ ਉਹ ਵੀ ਬੀਜ ਲੱਗ ਜਾਂਦੇ ਆ ਦੇਸੀ ਕੰਪਨੀਆਂ ਦੇ ਵੀ, ਜਿਵੇਂ ਕਿ ਗੋਲਡਨ ਕੰਪਨੀ ਦਾ ਜਾਂ ਡਾਕਟਰ ਕੰਪਨੀ ਦਾ। ਉਹ ਆਪਣਾ ਆਪਣੀ ਜਗ੍ਹਾ ਦੇ ਜ਼ਮੀਨ ਦੇ ਹਿਸਾਬ ਨਾਲ ਆਪਾਂ ਬੀਜ ਦਾ ਚੋਣ ਆਪਾਂ ਕਰ ਸਕਦੇ ਹਾਂ। ਇਸ ਤੋਂ ਅੱਗੇ ਹੋਰ ਸਾਥੀਓ, ਆਪਾਂ ਨੂੰ ਧਿਆਨ ਦੇਣ ਯੋਗ ਗੱਲ ਆ ਜਾਂਦੀ ਹੈ ਕਿ ਅਗੇਤੀ ਗੋਭੀ ਨੂੰ ਫੰਗਸ ਵੀ ਸਿੱਲ ਦਾ ਕਰਕੇ ਜ਼ਿਆਦਾ ਲੱਗਦੀ ਅਤੇ ਫੰਗਸ ਦੇ ਲਈ ਆਪਾਂ 1263 ਪਾਊਡਰ ਦਾ ਜਿਹੜਾ ਸਮੇਂ 'ਤੇ ਛਿੜਕਾਅ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ ਥੋੜ੍ਹੀ ਤੇਲੇ ਵਾਲੀ ਦਵਾਈ ਵੀ ਮਿਲਾ ਸਕਦੇ ਹਾਂ, ਜਿਵੇਂ ਇਕਤਾਰਾ, ਕਿਉਂਕਿ ਸਿੱਲ ਦਾ ਕਰਕੇ ਤੇਲਾ ਵੀ ਅਗੇਤੀ ਮਤਲਬ ਫਸਲ ਨੂੰ ਗੋਭੀ ਦੀ ਨੂੰ ਪੈਂਦਾ। ਅਤੇ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਸਾਥੀਓ ਆਪਣੀ ਗੋਭੀ ਤੋਂ ਚੰਗੀ ਹਾਰਵੈਸਟਿੰਗ ਲੈ ਸਕਦੇ ਹਾਂ। ਅਤੇ ਬਾਕੀ ਇਹ ਆ ਕਿ ਆਪਣਾ ਬੀਜ ਵੀ ਮਹਿੰਗਾ ਹੁੰਦਾ, ਉਹ ਵੀ ਖਰਾਬ ਹੋਣ ਤੋਂ ਆਪਾਂ ਬਚਾ ਸਕਦੇ ਹਾਂ ਅਤੇ ਸਮੇਂ ਦੀ ਵੀ ਬਚਤ ਕਰ ਸਕਦੇ ਹਾਂ। ਅਤੇ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓਜ਼ ਦੇਖਣ ਲਈ ਤੁਸੀਂ ਆਪਣੇ ਚੈਨਲ 'ਤੇ ਜਾ ਸਕਦੇ ਹੋ। ਅਤੇ ਸਾਥੀਓ, ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।